ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸੰਗਤ ਜੀ, ਤੁਸੀਂ ਜਦੋਂ ਵੀ ਗੁਰੂ ਘਰੇ ਜਾਂਦੇ ਹੋ, ਭਾਵੇਂ ਤੁਸੀਂ ਹਰ ਰੋਜ਼ ਗੁਰੂ ਘਰੇ ਜਾਂਦੇ ਹੋ, ਭਾਵੇਂ ਤੁਸੀਂ ਇੱਕ ਹਫ਼ਤੇ ਬਾਅਦ ਗੁਰੂ ਘਰੇ ਜਾਂਦੇ ਹੋ, ਭਾਵੇਂ ਤੁਸੀਂ ਇੱਕ ਮਹੀਨੇ ਬਾਅਦ ਗੁਰੂ ਘਰੇ ਜਾਂਦੇ ਹੋ, ਜੋ ਤੁਹਾਡਾ ਨੇਮ ਆ, ਬਸ ਧਿਆਨ ਰੱਖਣਾ ਕਿ ਜਦੋਂ ਵੀ ਗੁਰੂ ਘਰੇ ਜਾਓ, ਉੱਥੋਂ ਆ ਇੱਕ ਚੀਜ਼ ਜ਼ਰੂਰ ਲੈ ਕੇ ਆਓ। ਸੱਚ ਕਰਕੇ ਜਾਣਿਓ ਜੇ, ਜਿਸ ਦਿਨ ਤੋਂ ਤੁਸੀਂ ਗੁਰੂ ਘਰੋਂ ਇਹ ਚੀਜ਼ ਆਪਣੇ ਘਰ ਲਿਆਉਣੀ ਸ਼ੁਰੂ ਕਰ ਦਿੱਤੀ ਹੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਤੁਹਾਡੇ ਉੱਤੇ ਵਰਤੇਗੀ। ਤੁਹਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਤਕਲੀਫਾਂ ਨੇ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਦੀਆਂ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਨੇ, ਉਹਨਾਂ ਦੇ ਤੁਹਾਨੂੰ ਹੱਲ ਮਿਲਣੇ ਸ਼ੁਰੂ ਹੋ ਜਾਣਗੇ। ਮੁੱਕਦੀ ਗੱਲ ਇਹ ਹੈ ਕਿ ਜ਼ਿੰਦਗੀ ਦੇ ਜੋ ਵੀ ਦੁੱਖ, ਦਲਿੱਦਰ, ਕਸ਼ਟ ਆ, ਜੋ ਵੀ ਨਿਰਾਸ਼ਾ ਹੈ, ਉਹ ਦੂਰ ਹੋ ਜਾਵੇਗੀ। ਜੀਵਨ ਦੇ ਵਿੱਚ ਚੜ੍ਹਦੀ ਕਲਾ ਆਵੇਗੀ, ਜੀਵਨ ਦੇ ਵਿੱਚ ਸੁੱਖ ਆਵੇਗਾ। ਸੋ ਇਹ ਚੀਜ਼ ਕਿਹੜੀ ਆ, ਕਿੰਜ ਆਪਾਂ ਗੁਰੂ ਘਰ ਤੋਂ ਆਪਣੇ ਘਰ ਲਿਆਉਣੀ ਆ ਅਤੇ ਉਹ ਚੀਜ਼ ਨੂੰ ਕਿੰਜ ਆਪਣੇ ਘਰ ਵਿੱਚ, ਆਪਣੇ ਜੀਵਨ ਦੇ ਵਿੱਚ ਵਰਤਣਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਇੱਕ ਵੀ ਗੱਲ ਵਿੱਚੋਂ ਰਹਿ ਨਾ ਜਾਵੇ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਅਕਸਰ ਇਹ ਗੱਲ ਸਮਝਾਉਂਦੇ ਆ ਕਿ ਜਦੋਂ ਵੀ ਗੱਲ ਗੁਰੂ ਦੀ ਹੋਵੇ, ਗੁਰਬਾਣੀ ਦੀ ਹੋਵੇ, ਤਾਂ ਉਹਨੂੰ ਧਿਆਨ ਦੇ ਨਾਲ ਸੁਣੋ, ਕਿਉਂਕਿ ਸੰਗਤ ਜੀ, ਗੁਰੂ ਦਾ ਗਿਆਨ ਸਿਰਫ ਪੜ੍ਹ ਸੁਣ ਲੈਣ ਦੇ ਨਾਲ ਸਾਡਾ ਭਲਾ ਨਹੀਂ ਹੋਵੇਗਾ। ਸਾਡਾ ਅਸਲ ਭਲਾ ਉਦੋਂ ਹੋਵੇਗਾ ਜਦੋਂ ਅਸੀਂ ਆਪਣੇ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਾਂਗੇ। ਇਸ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹ ਗੱਲਾਂ ਸਮਝਾਉਂਦੇ ਆ ਕਿ ਜਿੱਥੇ ਵੀ ਬੈਠੋ, ਆਪਣੇ ਗੁਰੂ ਦੀ ਗੱਲ ਕਰੋ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸੀ ਕਿ ਭਾਈ, ਜਦੋਂ ਇਕੱਲੇ ਹੋਵੋ ਉਦੋਂ ਗੁਰੂ ਨਾਲ ਗੱਲਾਂ ਕਰੋ, ਤੇ ਜਦੋਂ ਚਾਰ ਜੀਆਂ ਦੇ ਵਿੱਚ ਬੈਠੇ ਹੋਵੋ ਉਦੋਂ ਗੁਰੂ ਦੀਆਂ ਗੱਲਾਂ ਕਰੋ। ਜੋ ਵੀ ਤੁਹਾਡੇ ਕੋਲ ਗਿਆਨ ਆ, ਉਹ ਇੱਕ ਦੂਸਰੇ ਦੇ ਨਾਲ ਸਾਂਝਾ ਕਰੋ। ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਗੱਲ ਕਿਸ ਟਾਈਮ ਕਿਹਦੇ ਮਨ ਨੂੰ ਲੱਗ ਜਾਵੇ ਅਤੇ ਉਹਦਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਤੇ ਦੇਰ ਬਸ ਸਾਡੇ ਮਨ ਦੀ ਗੁਰੂ ਚਰਨਾਂ ਦੇ ਨਾਲ ਜੁੜਨ ਦੀ ਆ, ਫਿਰ ਅੱਗੇ ਦੀ ਕਾਰਵਾਈ ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਕਰ ਲੈਂਦੇ ਆ। ਸੋ ਗੁਰੂ ਦੀ ਗੱਲ, ਗੁਰਬਾਣੀ ਦੀ ਗੱਲ ਬੜੇ ਧਿਆਨ ਦੇ ਨਾਲ ਪੜ੍ਹਿਆ ਸੁਣਿਆ ਕਰੋ।
ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਚੀਜ਼ ਬਾਰੇ ਗੱਲ ਕਰਨੀ ਆ ਉਹ ਵੀ ਇਹ ਹੈ ਕਿ ਜਦੋਂ ਵੀ ਗੁਰੂ ਘਰੇ ਜਾਂਦੇ ਹੋ, ਭਾਵੇਂ ਤੁਸੀਂ ਹਰ ਰੋਜ਼ ਜਾਂਦੇ ਹੋ, ਭਾਵੇਂ ਤੁਸੀਂ ਇੱਕ ਹਫ਼ਤੇ ਬਾਅਦ ਜਾਂਦੇ ਹੋ, ਭਾਵੇਂ ਤੁਸੀਂ ਇੱਕ ਮਹੀਨੇ ਬਾਅਦ ਜਾਂਦੇ ਹੋ, ਬਸ ਧਿਆਨ ਇਹ ਰੱਖਣਾ ਹੈ ਕਿ ਜਦੋਂ ਵੀ ਗੁਰੂ ਘਰ ਜਾਓ, ਉੱਥੇ ਜੋ ਵੀ ਉਪਦੇਸ਼ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤਾ ਉਹਨੂੰ ਹਿਰਦੇ ਦੇ ਵਿੱਚ ਵਸਾ ਲੈਣਾ ਹੈ। ਬਸ ਪੱਕਾ ਇਰਾਦਾ ਕਰ ਲੈਣਾ ਹੈ, ਦ੍ਰਿੜ ਨਿਸ਼ਚੈ ਕਰ ਲੈਣਾ ਹੈ ਕਿ ਹੁਣ ਅੱਜ ਤੋਂ ਬਾਅਦ ਮੈਂ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਾਂਗਾ। ਉੱਥੇ ਖੜੇ ਖੜੇ, ਉੱਥੇ ਬੈਠੇ ਬੈਠੇ ਹੀ ਅਰਦਾਸ ਬੇਨਤੀ ਕਰ ਦੋ ਕਿ ਮਹਾਰਾਜ ਸੱਚੇ ਪਾਤਸ਼ਾਹ, ਜੋ ਵੀ ਤੁਸੀਂ ਮੇਰੇ ਲਈ ਹੁਕਮ ਕੀਤਾ ਹੈ, ਬਸ ਹੁਣ ਆਪਣੇ ਹੁਕਮ ਦੇ ਅਨੁਸਾਰ ਚੱਲਣ ਦੀ ਸਮਰੱਥਾ ਬਖਸ਼ਣੀ, ਆਪਣੇ ਹੁਕਮ ਦੇ ਅਨੁਸਾਰ ਚੱਲਣ ਦਾ ਬਲ ਬਖਸ਼ਣਾ। ਮਹਾਰਾਜ ਸੱਚੇ ਪਾਤਸ਼ਾਹ, ਜੋ ਵੀ ਤੁਸੀਂ ਮੈਨੂੰ ਮਾਰਗ ਦਿਖਾਇਆ ਹੈ ਇਹਦੇ ਤੇ ਆਪ ਚਲਾ ਲੈਣਾ। ਤੇ ਸੰਗਤ ਜੀ, ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ ਸਾਨੂੰ ਕਿਸੇ ਵੀ ਤਰੀਕੇ ਰਾਹੀਂ ਮਿਲ ਸਕਦੀ ਹੈ। ਜੇ ਉੱਥੇ ਗੁਰਬਾਣੀ ਦਾ ਪਾਠ ਹੋ ਰਿਹਾ ਹੈ ਤਾਂ ਗੁਰਬਾਣੀ ਦੇ ਪਾਠ ਨੂੰ ਧਿਆਨ ਦੇ ਨਾਲ ਸੁਣੋ। ਜੇ ਕੀਰਤਨ ਹੋ ਰਿਹਾ ਹੈ, ਕੀਰਤਨ ਨੂੰ ਧਿਆਨ ਦੇ ਨਾਲ ਸੁਣੋ। ਜੇਕਰ ਕਥਾ ਵਿਚਾਰ ਹੋ ਰਹੀ ਹੈ ਤਾਂ ਕਥਾ ਵਿਚਾਰ ਨੂੰ ਧਿਆਨ ਦੇ ਨਾਲ ਸੁਣੋ। ਜੇ ਹੋ ਸਕੇ ਤਾਂ ਜੋ ਵੀ ਗੁਰਬਾਣੀ ਦਾ ਪਾਠ ਹੋਇਆ, ਕੀਰਤਨ ਹੋਇਆ, ਕਥਾ ਵਿਚਾਰ ਹੋਈ, ਉਸ ਤੋਂ ਬਾਅਦ ਜੋ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ, ਉਹ ਵੀ ਸੁਣ ਕੇ ਆਓ। ਪਰ ਜੇਕਰ ਤੁਹਾਨੂੰ ਕਾਹਲ ਆ, ਤੁਸੀਂ ਜ਼ਿਆਦਾ ਸਮਾਂ ਗੁਰੂ ਘਰ ਨਹੀਂ ਬੈਠੇ, ਤਾਂ ਬਸ ਉੱਥੇ ਇਹ ਧਿਆਨ ਰੱਖਣਾ ਕਿ ਤੁਸੀਂ ਜਦੋਂ ਵੀ ਗੁਰੂ ਘਰੇ ਗਏ, ਉੱਥੇ ਜਾ ਕੇ ਮੱਥਾ ਟੇਕਿਆ, ਬੈਠੇ, ਜਿੰਨੀ ਕੁ ਗੁਰਬਾਣੀ ਸੁਣੀ, ਕਥਾ ਵਿਚਾਰ ਸੁਣੀ, ਕੀਰਤਨ ਸੁਣਿਆ, ਉਹਨੂੰ ਧਿਆਨ ਦੇ ਨਾਲ ਸੁਣੋ। ਤੁਹਾਡੇ ਲਈ ਉਹੀ ਗੁਰੂ ਦਾ ਉਪਦੇਸ਼ ਹੈ। ਸੰਗਤ ਜੀ, ਗੁਰਦੁਆਰਾ ਸਾਹਿਬ ਸਾਡੇ ਲਈ ਸਕੂਲ ਆ ਤੇ ਆਪਾਂ ਗੁਰਦੁਆਰਾ ਸਾਹਿਬ ਇਸੇ ਕਰਕੇ ਜਾਂਦੇ ਹਾਂ ਕਿ ਅਸੀਂ ਗੁਰੂ ਦੇ ਗਿਆਨ ਨੂੰ ਧਿਆਨ ਦੇ ਨਾਲ ਸੁਣ ਸਕੀਏ, ਸਮਝ ਸਕੀਏ। ਬਸ ਉਸ ਵਕਤ ਜੋ ਵੀ ਗੁਰੂ ਸਾਹਿਬ ਜੀ ਦਾ ਉਪਦੇਸ਼ ਆਇਆ, ਜੋ ਵੀ ਮਹਾਰਾਜ ਨੇ ਸਿੱਖਿਆ ਦਿੱਤੀ, ਉਹਨੂੰ ਧਿਆਨ ਦੇ ਨਾਲ ਸੁਣ ਕੇ, ਸਮਝ ਕੇ, ਆਪਣੇ ਹਿਰਦੇ ਦੇ ਵਿੱਚ ਵਸਾ ਕੇ ਆਪਣੇ ਘਰ ਆਉਣਾ ਹੈ ਤੇ ਉਸੇ ਸਿੱਖਿਆ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਣਾ ਹੈ। ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ ਜੇਕਰ ਤੁਸੀਂ ਇੱਕ ਇੱਕ ਹਫ਼ਤਾ ਵੀ ਆਪਣੇ ਔਗਣ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਸੇ ਮਾੜੀ ਆਦਤ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਾਂ ਇੱਕ ਇੱਕ ਮਹੀਨਾ ਇੱਕ ਆਦਤ ਨੂੰ ਛੱਡਣ ਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤਾਂ ਹੌਲੀ ਹੌਲੀ ਸਾਡੇ ਅੰਦਰ ਦੀਆਂ ਜਿੰਨੀਆਂ ਮਾੜੀਆਂ ਆਦਤਾਂ ਨੇ, ਜਿੰਨੇ ਔਗਣ ਨੇ, ਉਹ ਖਤਮ ਹੋਣੇ ਸ਼ੁਰੂ ਹੋ ਜਾਣਗੇ। ਬਸ ਆਪਣੇ ਪੱਕੇ ਇਰਾਦੇ ਦੇ ਨਾਲ ਦ੍ਰਿੜ ਨਿਸ਼ਚਾ ਕਰਕੇ ਆਉਣਾ ਹੈ ਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਅੰਦਰ ਦਾ ਇਹ ਔਗਣ ਦੂਰ ਕਰ ਦਿਓ। ਆਪਾਂ ਗੁਰੂ ਘਰੇ ਜਾਂਦੇ ਹਾਂ, ਗੁਰੂ ਸਾਹਿਬ ਜੀ ਦਾ ਉਪਦੇਸ਼ ਸਾਡੇ ਲਈ ਕੀ ਹੁੰਦਾ? ਗੁਰੂ ਸਾਹਿਬ ਜੀ ਹਮੇਸ਼ਾ ਸਾਨੂੰ ਸੱਚ ਦੇ ਮਾਰਗ ਦੇ ਉੱਤੇ ਚੱਲਣਾ ਸਿਖਾਉਂਦੇ ਆ, ਸੱਚ ਦਾ ਰਾਹ ਦਿਖਾਉਂਦੇ ਆ। ਝੂਠ, ਫਰੇਬ, ਨਿੰਦਿਆ, ਚੁਗਲੀ, ਈਰਖਾ, ਹੰਕਾਰ ਤੋਂ ਦੂਰ ਰਹਿਣ ਦੇ ਲਈ ਕਹਿੰਦੇ ਆ। ਇਸੇ ਉਪਦੇਸ਼ ਨੂੰ ਹਿਰਦੇ ਦੇ ਵਿੱਚ ਵਸਾਉਣਾ ਹੈ। ਬਸ ਇੱਕ ਇੱਕ ਕਰਕੇ ਆਪਾਂ ਆਪਣੀਆਂ ਇਹਨਾਂ ਮਾੜੀਆਂ ਆਦਤਾਂ ਨੂੰ ਛੱਡਣਾ ਹੈ। ਜਿਸ ਦਿਨ ਇਹ ਉਪਦੇਸ਼ ਆਇਆ, ਕਿ ਨਿੰਦਿਆ ਚੁਗਲੀ ਕਰਨੀ ਪਾਪ ਆ, ਕਿਸੇ ਦੀ ਬੁਰਾਈ ਕਰਨੀ ਪਾਪ ਆ, ਤਾਂ ਬਸ ਉੱਥੇ ਹੀ ਖੜੇ ਖੜੇ ਜਾਂ ਬੈਠੇ ਬੈਠੇ ਅਰਦਾਸ ਬੇਨਤੀ ਕਰਦੇ ਕਿ ਮਹਾਰਾਜ ਸੱਚਾ ਪਾਤਸ਼ਾਹ ਹੁਣ ਮੈਨੂੰ ਵੀ ਨਿੰਦਿਆ ਚੁਗਲੀ ਕਰਨ ਸੁਣਨ ਤੋਂ ਦੂਰ ਹੀ ਰੱਖਣਾ। ਮਹਾਰਾਜ ਦੇ ਅੱਗੇ ਅਰਦਾਸ ਕਰੋ ਤੇ ਇੱਧਰ ਆਪਣੇ ਆਪ ਦੇ ਉੱਤੇ ਕੰਟਰੋਲ ਕਰ ਲਓ। ਜਦੋਂ ਕੋਈ ਨਿੰਦਿਆ ਚੁਗਲੀ ਕਰਨ ਲੱਗੇ, ਉੱਥੋਂ ਉੱਠ ਕੇ ਪਾਸੇ ਚਲੇ ਜਾਓ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਅੰਦਰ ਬਦਲਾਅ ਇਹੋ ਆਉਂਦਾ ਕਿ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਸਾਡੇ ਲਈ ਕਿਹੜੇ ਕੰਮ ਕਰਨੇ ਸਹੀ ਆ ਤੇ ਕਿਹੜੇ ਕੰਮ ਕਰਨੇ ਗਲਤ ਆ। ਸਹੀ ਗਲਤ ਦਾ ਪਤਾ ਲੱਗ ਜਾਂਦਾ ਹੈ, ਪਰ ਇਸ ਤੋਂ ਅਗਲੀ ਪੌੜੀ ਕੋਈ ਕੋਈ ਚੜ੍ਹਦਾ ਹੈ, ਜਿਹੜੇ ਆਪਣੇ guru ਦੀ ਗੱਲ ਨੂੰ ਸੁਣ ਕੇ ਸਮਝ ਕੇ ਮੰਨ ਲੈਂਦੇ ਆ। ਪਰ ਕਈ guru ਦੀ ਗੱਲ ਨੂੰ ਧਿਆਨ ਦੇ ਨਾਲ ਸੁਣਦੇ ਵੀ ਆ, ਸਮਝਦੇ ਵੀ ਆ, ਬਸ ਮੰਨਦੇ ਨਹੀਂ ਆ। ਪਤਾ ਸਭ ਕੁਝ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਨੇ ਨਿੰਦਿਆ ਚੁਗਲੀ ਕਰਨ ਤੋਂ ਰੋਕਿਆ, ਪਰ ਫੇਰ ਵੀ ਕਰੀ ਜਾਣੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਹੈ, ਮਾੜੇ ਕੰਮ ਕਰਨ ਤੋਂ ਦੂਰ ਰਹਿਣ ਨੂੰ ਕਿਹਾ ਹੈ, ਪਰ ਜੇਕਰ ਅਸੀਂ ਅਜੇ ਵੀ ਮਾੜੇ ਕੰਮ ਕਰਨ 'ਚ ਲੱਗੇ ਹੋਏ ਹਾਂ, ਝੂਠ ਫਰੇਬ ਨਿੰਦਿਆ ਚੁਗਲੀ ਕਰਦੇ ਹਾਂ, ਮਨ ਵਿੱਚ ਈਰਖਾ ਰੱਖੀ ਫਿਰਦੇ ਹਾਂ, ਮਨ ਵਿੱਚ ਕਈਆਂ ਚੀਜ਼ਾਂ ਦਾ ਹੰਕਾਰ ਚੁੱਕੀ ਫਿਰਦੇ ਹਾਂ, ਫਿਰ ਇਹਦਾ ਮਤਲਬ ਵੀ ਅਸੀਂ ਗੁਰੂ ਸਾਹਿਬ ਜੀ ਦੇ ਗਿਆਨ ਨੂੰ ਆਪਣੇ ਹਿਰਦੇ ਅੰਦਰ ਨਹੀਂ ਵਸਾਇਆ। ਸੁਣ ਲਿਆ, ਸਮਝ ਲਿਆ, ਪਰ ਆਪਣੇ ਜੀਵਨ ਦੇ ਵਿੱਚ ਵਰਤਿਆ ਨਹੀਂ। ਪਰ ਸਾਡਾ ਭਲਾ ਤਾਂ ਹੋਣਾ ਹੈ ਜਦੋਂ ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ। ਸੋ ਸੰਗਤ ਜੀ, ਤੁਸੀਂ ਮੇਰੇ ਲਈ ਅਰਦਾਸ ਬੇਨਤੀ ਕਰਿਓ, ਮੈਂ ਤੁਹਾਡੇ ਲਈ ਅਰਦਾਸ ਬੇਨਤੀ ਕਰਾਂਗੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੇਕਰ ਕਿਰਪਾ ਕਰਕੇ ਆਪਣੇ ਲੜ ਲਾ ਲਿਆ ਹੈ, ਗੁਰਬਾਣੀ ਦਾ ਪਾਠ ਕਰਨ ਦਾ ਉੱਦਮ ਦੇ ਦਿੱਤਾ ਹੈ, guru ਘਰੇ ਜਾਣ ਦਾ ਉੱਦਮ ਦੇ ਦਿੱਤਾ ਹੈ, ਹੁਣ ਆਪਣੇ ਹੁਕਮ ਦੇ ਅਨੁਸਾਰ ਚੱਲਣ ਦੀ ਸਮਰੱਥਾ ਬਖਸ਼ੋ, ਆਪਣੀਆਂ ਸਿੱਖਿਆਵਾਂ ਆਪਣੇ ਉਪਦੇਸ਼ ਦੇ ਅਨੁਸਾਰ ਸਾਨੂੰ ਚਲਾ ਲਓ, ਕਿਉਂਕਿ ਜੀਵਨ ਤਾਂ ਹੀ ਸਫਲਾ ਹੋਣਾ ਹੈ ਜਦੋਂ ਅਸੀਂ ਆਪਣੇ guru ਦੀ ਆਗਿਆ ਵਿੱਚ, guru ਦੇ ਹੁਕਮ ਵਿੱਚ ਚੱਲਾਂਗੇ।